Punjabi Crowd ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ JAY RANDHAWA ਦੀ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਜਿਸ ਵਿੱਚ ਦਿਖਾਇਆ ਗਿਆ ਸੀ ਕਿ JAY RANDHAWA ਭਾਜੀ ਦੇ ਬਹੁਤ ਹੀ ਬੁਰੀ ਤਰ੍ਹਾਂ ਸ਼ੂਟਿੰਗ ਦੌਰਾਨ ਸੱਟ ਲੱਗੀ ਸੀ, ਜਿਸ ਤੋਂ ਬਾਅਦ JAY RANDHAWA ਨੂੰ ਤੁਰੰਤ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ ਸੀ। ਹੁਣ ਦੱਸ ਦਈਏ ਕਿ JAY RANDHAWA ਭਾਜੀ ਨੇ ਖੁਦ ਆਪਣੇ ਇੰਸਟਾਗ੍ਰਾਮ ਤੇ ਉਸ ਦੇ ਬਾਰੇ Post ਸਾਂਝੀ ਕੀਤੀ ਹੈ ਤੇ JAY RANDHAWA ਨੇ ਕਿਹਾ, ਸਤਿ ਸ੍ਰੀ ਅਕਾਲ ਜੀ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਦਿਲੋਂ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਹਾਡੀਆਂ ਸਾਰੀਆਂ ਅਰਦਾਸਾਂ ਮੇਰੇ ਨਾਲ ਨੇ। ਕਰਨ ਕਰਾਉਣ ਵਾਲਾ ਵੀ ਉਹ ਆਪੇ ਤੇ ਬਚਾਉਣ ਵਾਲਾ ਵੀ ਉਹ ਆਪੇ। After recovering we will back at work soon with more power and more strength. ਸੋ ਇਹ Post ਦੇਖ ਕੇ ਇੱਕ ਵਾਰ ਫਿਰ ਤੋਂ ਬਹੁਤ ਖੁਸ਼ੀ ਦੀ ਗੱਲ ਫੈਨਸ ਦੇ ਵਿੱਚ ਪੈਦਾ ਹੋਈ ਹੈ, ਬਹੁਤ ਖੁਸ਼ੀ ਸਭ ਨੂੰ ਹੋਈ ਹੈ, ਸਾਰਿਆਂ ਦੇ ਅਰਦਾਸਾਂ ਕਬੂਲ ਹੋਈਆਂ ਨੇ ਕਿ JAY RANDHAWA ਭਾਜੀ ਠੀਕ ਹੋ ਚੁੱਕੇ ਨੇ ਤੇ ਉਹ ਇਸ ਟਾਈਮ ਬਿਲਕੁਲ ਠੀਕ ਨੇ। ਉਹਨਾਂ ਨੇ ਖੁਦ ਇਹ Post ਆਪਣੇ ਹੱਥੀਂ ਪਾਈ ਹੈ। ਤਾਂ ਤੁਹਾਨੂੰ ਇਹ ਅਪਡੇਟ ਕਿੱਦਾਂ ਲੱਗੀ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਬਾਕੀ ਅਜਿਹੀਆਂ ਹੋਰ ਵੀਡੀਓਜ਼ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।